ਇਦਾਂ ਨਾ ਅਸੀਂ ਮੰਨੇ ਨਾ ਸਾਡੇ ਅੱਜ ਆਜਾ ਪਰ ਦੇਖੋ ਹਾਂ ਥੈਂਕ ਯੂ ਬਸ आज बंदिसर सेटअप हो गया अच्छा अच्छा ब्लॉग करना अच्छा जी सबको क्या है यार तू भी रेल है क्या हो क्या हेलो सर क्यों ले ना तो क्या कर रहे हैं आप लोग थोड़े अच्छा अपना आराम ਇਹ ਜੁੱਧ ਨਸ਼ਾ ਵਿਰੁੱਧ ਉਹਦੀ ਗਤੀ ਫੋਰਥ ਵੀ ਹੁੰਦਾ ਹੈ ਜੀ ਜੂਪ ਕੋਰਡੀਨੇਟਰ ਅੱਛਾ ਜੀ ਜੂਧ ਗਾਇ ਖਾਲਸਾ ਲਈ ਜੂ ਦਾ ਨਾਮ ਸਾਡਾ ਸਰਪੰਚਾ ਜੀ ਅੱਛਾ ਜੀ ਬਾਮੇਲ ਕੋਲੀ ਇਹ ਤੁਹਾਨੂੰ ਗਿਆ ਜੀ ਮਾਡਰ ਨੇ ਗੈਨ ਨੇ ਸੱਜਾ ਗਾਲੀ ਆ ਬਲੋ ਆਪਣੇ ਮਤਲਬ ਕਰਦਾ ਜਸਵੀਰ ਸਿੰਘ ਸਾਰੇ ਬਲਾਕ ਦੇ ਰਾਣ ਗੁਜਰਾਤ ਵੀ ਜਾਇਆ ਬੱਡੇ ਬੱਡੇ ਵੀ ਜਾਇਆ ਅੱਛਾ ਧੰਨਵਾਦ ਜੀ ਲਈ ਚਲੀ ਬਾਰੇ ਜੁਨਜੀਤ ਸਿੰਘ ਸਰ ਬਲਾਕ ਪ੍ਰਧਾਨ ਸਰ ਜੁਨਜੀਤ ਸਿੰਘ ਬਹੁਤ ਮਿਹਨਤੀ ਰਹਿ ਗਿਆ ਅੱਛਾ ਕਰ ਰਹੇ ਸ਼ਹਿਰ ਦਾ ਮੁੰਡਾ ਰੁਦਰ ਜੀ ਯੂਥ ਵਿੰਗ ਦਾ ਯੂਥ ਵਿੰਗ ਦਾ ਤੁਹਾਡੀ 77 ਸਿੰਘ ਮੰਨਾ ਜੀ ਬਹੁਤ ਮਿਹਨਤੀ ਹੈ ਜੀ ਸ਼ੁਰੂ ਤੋਂ ਲੈ ਕੇ ਜੀ ਮੱਡਮਾ ਬਣਦਾ ਜੀ ਕਰਨੈਲ ਸਿੰਘ ਲੰਬੜਦਾਰ ਹੈ ਜੀ ਨਾਲੇ ਬਲਾਕ ਪ੍ਰਧਾਨ ਹੈ ਨੂਬਾਕਰ ਐਲੀ ਸਰ ਰਾਜ ਪ੍ਰਧਾਨ ਹਾਂ ਉਹਦੇ ਵੀ ਵੱਡੇ ਪੰਡਤ ਜੀ ਨਾਲ ਰਾਹਾਂਪੁਰ ਦਾ ਸੀ ਜਿੱਥੇ ਜਨਾਬ ਕੇਸ ਸਰ ਆਜੇ ਸਰ ਵਹੀ ਪਿੱਛੇ ਬੋਲੇ ਬਾਬਾ ਬਾਕੀ ਇਹਨਾਂ ਨਾਲ ਸੀ ਪੜਾ ਥੋੜਾ ਜਿਹਾ ਦੇਖੀ ਇੱਕ ਮਿੰਟ ਸਰ ਖੋਜੀ ਸਰ ਹੋਇਆ ਪਿੱਛੇ ਸਰ ਹੋਰ ਥੋੜਾ ਜਿਹਾ ਪਿੱਛੇ ਕੀ ਸਰ ਥੋੜਾ ਸਾਹਮਣੇ ਆ ਗਿਆ ਜੀ ਸਰ ਆਪਾਂ ਜੇ ਥੋੜਾ ਹਾਂਜੀ ਸਰ ਇੱਕ ਮਿੰਟ ਜੀ ਹਾਂਜੀ ਥੈਂਕ ਯੂ ਇੱਕ ਮਿੰਟ ਜੀ ਮੜਾ ਪਰੇ ਮੜਾ ਸਾਈਡ ਤੇ ਹੋ ਜੀ ਹਾਂਜੀ ਹਾਂਜੀ ਥੋੜਾ ਜਿਹਾ ਪਿੱਛੇ ਹੋ ਜਾਏਗਾ ਹਾਂਜੀ ਸਰ ਬਹੁਤ ਸੋਹਣਾ ਹੈ ਸਾਡੇ ਏਰੀਆ ਦੇ ਰੂਪ ਨੇੜੀਆਂ ਜਨਾਲੇ ਪੋਸਟਰ ਕਲਾ ਉੱਥੇ ਲੱਗਿਓ ਕਰਨ ਜੀ ਤੁਹਾਨੂੰ ਈਮੇਲ ਨਾਲ ਸਾਰੇ ਕਿਸਾਨਾਂ ਨੂੰ ਫਾਇਦਾ ਹੋਏ ਬਹੁਤ ਧੋਤਰਾ ਸਾਰਾ ਦਮ ਮਿਲਦਾ ਨਹੀਂ ਪੱਤਰ ਪਿੱਛੇ ਕੋਲੇ ਅੱਗੇ ਦੇਖਿਆ ਸਰ 30万 ਕੀਤੀ ਦੇ ਪੈਕ ਮੈਂ ਸਮਝਾ ये छोटे सैशे भी बनाते हैं कि चाय के लिए जैसे ऑफिसिस में रखते हैं छोटे सैशे। देन थोड़ा सा इस तरफ। प्रॉपर्टी डिमांड से उस करके। थोड़ा खोजो। थोड़ा सा। मेरे सामने देखो। सर छोटे सैशे। 5 स्टार से ओवरहाटेड। आई थिंक शुगर बेकिंग केक के लिए अलग शुगर करती जी। पाउडर शुगर है। वेरी गुड। सारी चीनी ना बहुत अच्छी। बहुत अच्छा। Öldürün! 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 ਹਾਂਜੀ ਕਿੰਨੇ ਨੇ ਪੜ੍ਹੋ ਆ ਲਿਆਓ ਹੋਰ ਮੰਗਰਾਂ ਦੇ ਆਹ ਖਾਂਦੇ ਹਾਂਜੀ ਲਿਆਓ ਜੀ ਮੈਡਮ ਚੱਕੋ

ਖੰਡ ਮਿਲ ਲਿਮਿਟਡ ਜਿਹੜੀ ਹੈ ਉਹਦੇ ਚ 5000 ਟੀਸੀਡੀ ਤੱਕ ਦੀ ਸਮਰਥਾ ਦੀ ਰਾਈਫਾਈਂਡ ਸਲਫਰ ਰੈਟ 슈ਗਰ ਮਿਲ ਨਵੀ ਤੇ ਕੋ ਜਨਰੇਸ਼ਨ ਪਲਾਂਟ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਤੇ 1980 ਦੇ ਵਿੱਚ ਸਥਾਪਿਤ ਇਸ ਮਿਲ ਦੀ ਸ਼ੁਰੂਆਤ ਜਿਹੜੀ ਹੈ ਉਹ ਪ੍ਰਤੀ ਦਿਨ ਦੀ ਸਮਰਥਾ 1250 ਟਨ ਸੀਗੀ 87 ਦੇ ਵਿੱਚ 2000 ਟਨ ਪਰ ਡੇ ਪਰ ਡੇ ਹੋ ਗਈ ਸੀ ਤੇ ਇਸ ਵਕਤ ਇਸ ਮਿਲ ਦੇ ਵਿੱਚ ਐਕਸੀਜਨ ਦੀ 25 ਲੱਖ ਕੁਇੰਟਰ ਗੰਨੇ ਦੀ ਜਿਹੜੀ ਪੜਾਈ ਕੀਤੀ ਜਾ ਸਕਦੀ ਹੈ ਤੇ ਹੁਣ 2000 ਟੀਸੀਡੀ ਤੋਂ ਵਧਾ ਕੇ 5000 ਟੀਸੀਡੀ ਤੱਕ ਸਰਕਾਰ ਨੇ ਕੀਤੀ ਹੈ ਤੇ ਇਹਦੇ ਨਾਲ ਜਿਹੜਾ ਇਸ ਵਕਤ 2850 2250 ਗੰਨਾ ਕਿਸਾਨ ਜਿਹੜੇ ਇਸ ਮਿਲ ਨੂੰ ਗੰਨਾ ਸਪਲਾਈ ਕਰ ਰਹੇ ਨੇ ਪਰ ਇਹ ਪ੍ਰੋਜੈਕਟ ਸ਼ੁਰੂ ਹੋਣ ਨਾਲ ਕਿਸਾਨਾਂ ਦੀ ਗਿਣਤੀ ਵੱਧ ਕੇ 7025 ਹੋ ਜਲਗਭਗ 3 ਗੁਣਾ ਕਿਸਾਨਾਂ ਦੀ ਗਿਣਤੀ ਵੱਜੂਗੀ ਦੂਰ ਦਰਾਡੇ ਵਾਲੀਆਂ ਪ੍ਰਾਈਵੇਟ ਮਿਲਾਂ ਤੇ ਜਾਣ ਦੀ ਲੋੜ ਨਹੀਂ ਰਹਿਣੀ ਉਹਨਾਂ ਟ੍ਰਾਂਸਪੋਰਟੇਸ਼ਨ ਦੇ ਖਰਚੇ ਬਚਣਗੇ ਬਾਕੀ ਹੋਰ ਸਮੇਂ ਦੀ ਬਚਤ ਹੋਊਗੀ ਤੇ ਨਾਲ ਨਾਲ ਇਹ ਪ੍ਰੀਮੀਅਮ ਕੁਆਲਿਟੀ ਦੇ ਜਿਹੜਾ ਜਿਹੜੀ ਖੰਡ ਅੱਜ ਤੁਸੀਂ ਸਲਫਰ ਰੈਤ ਜਿਹੜੀ ਲੋਕਾਪਤ ਕੀਤੀ ਹੈ ਉਹਦਾ ਜਿਹੜਾ ਆਮ ਖੰਡ ਨਾਲੋਂ ਪ੍ਰਤੀ ਕੁਇੰਟਲ 100 ਤੋਂ 150 ਰੁਪਿਆ ਜ਼ਿਆਦਾ ਰੇਟ ਹੈ। ਤੋਂ ਇਹਦਾ ਜਿਹੜਾ ਲਾਭ ਹੈ ਮਿਲ ਨੂੰ ਮਿਲੂਗਾ। ਤੇ 20 ਮੀਗਾਵਾਟ ਬਿਜਲੀ ਜਿਹੜੀ ਪੀਐਸਪੀਸੀਐਲ ਨੂੰ ਮਿਲੂਗੀ ਜਿਹੜੀ ਜਨਰੇਟ ਹੋਊਗੀ ਇਥੋਂ। ਤੇ ਬਾਕੀ ਕਿਉਂਕਿ ਫਤੇ ਸ਼ੂਗਰ ਜਿਹੜੀ ਐ ਅੱਜ ਕੀਤੀ ਐ ਉਹ ਕਿਲੋ-ਕਿਲੋ ਦੇ ਪੈਕਟਾਂਸ ਵੀ ਸ਼ੁਰੂ ਕੀਤੀ ਜਾ ਰਹੀ ਐ ਛੋਟੇ ਜਿਹੜੇ ਬਿਲਕੁਲ ਛੋਟੇ ਜਿਹੜੇ ਹੋਟਲਾਂ ਦੇ ਵਿੱਚ ਆਪਾਂ ਨੂੰ ਪੈਕੇਟ ਮਿਲਦੇ ਐ ਇੱਕ ਕੱਪ ਦੇ ਵਿੱਚ ਪਾਉਣ ਵਾਸਤੇ ਉਹ ਵੀ ਸ਼ੁਰੂ ਕੀਤੀ ਜਾ ਰਹੀ ਐ ਸੋ ਸਲਫਰ ਰਤਖੰਡਾ ਜੋ ਲੇਟੈਸਟ ਮਾਡਲ ਐ ਤੇ ਮੈਂ ਸਾਰੇ ਇਸ ਮਿਲਦੇ ਜਿਹੜੇ ਜਿਨ੍ਹਾਂ ਨੇ ਮਿਹਨਤ ਕੀਤੀ ਮਜ਼ਦੂਰਾ ਨੇ ਨਾਲ ਨਾਲ ਉਹਦੇ ਅਫੀਸਰ ਸਹਿਬਾਨ ਪ੍ਰਬੰਧਕ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਪ੍ਰਸ਼ਾਸਨ ਦਾ ਸਾਡੇ ਚੇਅਰਮੈਨ ਸਾਹਿਬ 슈ਗਰ ਮਿਲ ਦੇ 슈ਗਰ ਫੈਕਟ ਦੇ ਜਿਨੇ ਵੀ ਅਧਿਕਾਰੀ ਨੇ ਮੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਗੰਨੇ ਦੀ ਜਿਹੜੀ ਫਸਲ ਹੈ ਉਹਦੀ ਗੁਣਵੱਤਾ ਵੀ ਵਧਾ ਰਹੇ ਆ ਤੇ ਨਾਲ ਨਾਲ ਦੂਰ ਕਿਤੇ ਆਲੇ ਦੁਆਲੇ ਦੀਆਂ ਮਿੱਲਾਂ ਜਾਣਾ ਪੈਂਦਾ ਸੀ ਉਹ ਵੀ ਜਿਹੜੀ ਹੈ ਖੱਜਲ ਖੁਆਰੀ ਜਿਹੜੀ ਉਹ ਘਟ ਹੋਈ ਮਾਨ ਸਾਹਿਬ ਬਕਾਇਦਾਸ਼ੀ ਅਤੇ ਉਸ ਮੱਥ ਮੋਲ ਲਈ ਵਾਧੇ ਲਈ ਇੰਤਜ਼ਾਰ ਕਰ ਰਹੇ ਨੇ ਖਾਣ ਦੀ ਹਾਂਜੀ ਅੱਜ ਇਹ ਵੀ ਫੈਸਲਾ ਕਰ ਲਿਆ ਗਿਆ ਹੈ 416 ਰੁਪਏ ਪਰ ਕੁਇੰਟਲ ਜਿਹੜਾ ਭਾਅ ਫਿਕਸ ਕੀਤਾ ਗਿਆ ਜੋ ਕਿ ਸਾਰੇ ਦੇਸ਼ ਤੋਂ ਵੱਧ ਹੈ ਸਾਰੇ ਦੇਸ਼ ਤੋਂ ਵੱਧ ਹੈ ਪਹਿਲਾਂ ਵੀ ਵੱਧ ਸੀ ਹਰਿਆਣੇ ਤੋਂ ਵੀ ਵੱਧ ਹੈ ਕਿਉਂਕਿ ਆਮ ਤੌਰ ਤੇ ਹਰਿਆਣੇ ਨਾਲ ਹੀ ਕੰਪੀਟੀਸ਼ਨ ਹੁੰਦਾ ਹੈ ਤਾਂ 416 ਰੁਪਏ ਦਾ ਭਾਅ ਜਿਹੜਾ ਉਹ ਫਿਕਸ ਕੀਤਾ ਗਿਆ ਤੇ ਬਸ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਹੀ ਮੇਲਾ ਜਿਹੜੀਆਂ ਨੇ ਚੱਲ ਪੈਣੀ ਸੀਐਮ ਸਾਹਿਬ ਪਠਾਨਕੋੜ ਦਾ ਗਰਦਾਸਪੁਰ ਜ਼ਿਲ੍ਹੇ ਦੀ ਪਾਰਟੀ ਤੇ ਪਠਾਨਕੋੜ ਜਿਲ੍ਹੇ ਨੂੰ ਕਿੰਨਾ ਕੁ ਫਾਇਦਾ ਹੋਏਗਾ ਦੇਖੋ ਜੀ ਇੱਥੇ ਗੰਨੇ ਦੀ ਪ੍ਰੋਡਕਸ਼ਨ ਹੈਗੀ ਹੈ ਸਰਕਾਰ ਵੀ crop diversification ਨੂੰ ਐਪਰੀਸ਼ੀਏਟ ਕਰ ਰਹੀ ਹੈ ਵੀ ਝੋਨੇ ਦੀ ਫਸਲ ਚੋਂ ਜਾਂ ਕਣਕ ਦੀ ਤੇ ਝੋਨੇ ਦੀ ਜਿਹੜੀ ਚੱਕਰ ਹੈ ਉਹਦੇ ਚੋਂ ਨਿਕਲੀਏ ਤਾਂ ਜੇ ਗੰਨੇ ਦਾ ਮੁੱਲ ਵਧੀਆ ਮਿਲਣ ਲੱਗ ਜੂਗਾ ਤਾਂ ਜੇ 2500 ਤੋਂ ਕਿਸਾਨ ਤੋਂ ਵੱਧ ਕੇ ਹੁਣ 7500 ਦੇ ਨੇੜੇ ਹੋ ਗਿਆ ਤਿੰਨ ਗੁਣਾ ਵੱਧ ਜਿਹੜਾ ਪ੍ਰੋਡਕਸ਼ਨ ਵੀ ਉਸ ਹਿਸਾਬ ਨਾਲ ਹੋਊਗੀ ਤੇ ਉਹ ਉਸ ਹਿਸਾਬ ਨਾਲ ਫਿਰ ਰੋਜ਼ਗਾਰ ਵੀ ਜਨਰੇਟ ਹੋਊਗਾ ਸੋ ਓਵਰঅল ਸਾਰਾ ਕੁਝ ਜੇ ਕੋਈ ਕੋਈ ਵੀ ਫੈਕਟਰੀ ਜੇ ਤਿੰਨ ਗੁਣਾ ਵੱਧ ਉਹਦੀ ਕਪੈਸਿਟੀ ਵਧਾ ਦਈਏ ਤਾਂ ਫਿਰ ਤਿੰਨ ਗੁਣਾ ਵੱਧ ਲੇਬਰ ਹੋਊਗੀ ਤਿੰਨ ਗੁਣਾ ਵੱਧ ਪ੍ਰੋਡਕਸ਼ਨ ਹੋਊਗੀ ਤਿੰਨ ਗੁਣਾ ਵੱਧ ਫਾਇਦੇ ਹੋਣਗੇ ਉਹ ਜਿਹੜਾ ਕਿਉਂਕਿ ਸਹਿਕਾਰੀ ਮਿਲ ਹੈ ਇਹਦਾ ਫਾਇਦਾ ਐਸੀ ਮਿਲ ਦੀ ਵਿੱਚ ਹੀ ਲੱਗੂਗਾ ਸਾਰਾ ਸੋ ਮੈਨੂੰ ਲੱਗਦਾ ਵੀ ਬਹੁਤ ਇਤਿਹਾਸਕ ਕਦਮ ਹੈ ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਵਾਲੇ ਦਿਨ ਵੀ ਚੱਲ ਰਹੇ ਨੇ ਜਿੱਥੇ ਸਾਨੂੰ ਸਭ ਨੂੰ ਮਿਹਨਤ ਕਰਕੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦਾ ਕਿਰਤ ਕਰੋ ਵੰਡੀਸ਼ ਕੋ ਨਾਮ ਜਪੋ ਦਾ ਹੋਕਾ ਜਿਹੜਾ ਉਹ ਵੀ ਸাকার ਹੋਊਗਾ ਜੀ ਜਿਹੜੀਆਂ ਸੈਂਟਰ ਨਾਲ ਰਿਲੇਟਡ ਮੰਗਾਂ ਨੇ ਜੀ ਉਹਨਾਂ ਲਈ ਉਹ ਜਿਹੜੀਆਂ ਉਹਨਾਂ ਦਾ ਸੰਘਰਸ਼ جاری ਹੈ ਤੇ ਬਿਲਕੁਲ ਸੈਂਟਰ ਨੂੰ ਉਹਨਾਂ ਦੀਆਂ ਮੰਗਾਂ 'ਤੇ ਧਿਆਨ ਦੇਣਾ ਚਾਹੀਦਾ ਜੋ ਪੰਜਾਬ ਨਾਲ ਰਿਲੇਟਡ ਮੰਗਾਂ ਨੇ ਅਸੀਂ ਸਮੇਂ-ਸਮੇਂ 'ਤੇ ਉਹਨਾਂ ਨਾਲ ਗੱਲ ਵੀ ਕਰਦੇ ਰਹਿੰਦੇ ਆ ਕਿਸਾਨ ਮਿਲਣੀ ਵੀ ਕਰਦੇ ਰਹਿੰਦੇ ਆ ਤੇ ਪੰਜਾਬ ਦੀਆਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਵੀ ਜਿਹੜੀਆਂ ਨੇ ਕਿਸਾਨ ਪੱਖੀ ਨੇ ਭਾਵੇਂ ਉਹ ਨੈਰੀ ਪਾਣੀਆ ਨੂੰ 30 30 40 40 50 50 ਸਾਲਾਂ ਬਾਅਦ ਖੇਤਾ ਤੱਕ ਪਹੁੰਚਾਉਣਾ ਦਿਨੇ ਬਿਜਲੀ ਦੇਣਾ ਮੰਡੀਆਂ ਦੇ ਵਿੱਚ ਸਚਾਰੂ ਪ੍ਰਬੰਧ ਕਰਕੇ ਉਹਨਾਂ ਦੀ ਫਸਲ ਜਾਂ ਖੱਜਲ ਖੁਆਰੀ ਜਿਹੜੀ ਹੈ ਉਹ ਉਹ ਨਾ ਹੋਵੇ ਉਹਦੇ ਲਈ ਪ੍ਰਬੰਧ ਕਰਨਾ ਤੇ ਜਿੰਨਾ ਵੀ ਖੇਤੀ ਪ੍ਰਧਾਨ ਸੂਬੇ ਲਈ ਹੋ ਸਕਦਾ ਹੈ ਅਸੀਂ ਉਹ ਵਤ ਤੋਂ ਵਤ ਕਰ ਰਹੇ ਹਾਂ ਬਾਕੀ ਸੈਂਟਰ ਸਰਕਾਰ ਨੂੰ ਵੀ ਐਮਐਸਪੀ ਜਾਂ ਜਿਹੜੀਆਂ ਪੂਰੇ ਦੇਸ਼ ਨਾਲ ਸੰਵੰਦ ਹੋਰ ਸੂਬੇ ਨਾਲ ਸੰਵੰਦ ਵੀ ਮੰਗਾ ਹੈਗੀਆਂ ਨੇ ਕਿਸਾਨਾਂ ਦੀ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਆਪੀ ਡੀਆਰ ਨੇ ਕਿਹਾ ਇਸਨਾਲ ਜਿਸਨਾਲ ਜਿਸ ਦੀ ਰੇਤ ਉਸ ਦਾ ਖੇਤ ਇਹ ਪਾਲਸੀ ਸ਼ੁਰੂ ਕੀਤੀ ਸੀ। ਲੇਕਿਨ ਜਿਹੜੇ ਪੰਜਾਬ ਦੇ ਪ੍ਰਧਾਨੇਸ਼ੂ ਸ਼ਰਮਾ ਉਹਨਾਂ ਨੇ ਕਿਹਾ ਕਿ ਇਸ ਪਾਲਸੀ ਦੇ ਅਧੀਨ ਜਿਹੜਾ ਮਾਈਨਿੰਗ ਮਾਫੀਆ ਉਹ ਬੜਾ ਹੈਵੀ ਹੈਗਾ ਮਾਈਨਿੰਗ ਮਾਫੀਆ ਤਰ੍ਹਾਂ ਇਹ ਕੰਮ ਕਰ ਰਹੇ ਨੇ। ਦੇਖੋ ਜੀ ਜਿਹਨਾਂ ਨੁਕਸ ਕੱਢਣਾ ਉਹ ਤਾਂ ਕੱਢਣੇ ਕੱਢਣਾ ਉਹਨਾਂ ਨੇ ਤਾਂ ਉਹ ਤਾਂ ਐਸੇ ਕੰਮਤੀ ਹੁੰਦੇ ਨੇ। ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ ਜਿਹੜੀ ਜਿਹੜੀ ਰੇਤ ਆ ਗਈ ਉੱਪਰੋਂ ਜਦੋਂ ਅਸੀਂ ਕ ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ ਜਦ ਕਿ ਹਾਈਕ ਮਾਨਯੋਗ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚਕਾਓ ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ ਉਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਔ ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲ ਆਏ ਤੁਹਾਡੇ ਕੈਮਰੇ ਚ ਫੋਟੋ ਪਈਆਂ ਹੋਣੀਆਂ ਹੈਨਾ ਉਹ ਉਹ ਆ ਜਾਂਦੇ ਸੀ ਆ ਕੇ ਪਜਾਮੇ ਟੰਕ ਕੇ ਹੜਾਂ ਚ ਦੇਖ ਕੇ ਉੱਥੇ ਬਾਅਦ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ ਪਤਾ ਨਹੀਂ ਕੀ ਦੱਸਿਆ ਹਜੇ ਤੱਕ 1600 ਕਰੋੜ ਰੁਪਏ ਜਿਹੜਾ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਹਾਲਾਂਕਿ ਚਲੋ ਅਸ਼ਵੀਨ ਸ਼ਰਮਾ ਤਾਂ オリジナル ਨੇ অর্গানিক ਨੇ বিজেপি ਦੇ ਬਾਕੀ ਜਿਹੜੀ ਕਾਂਗਰਸ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ ਮਨਪ੍ਰੀਤ ਬਾਦਲ ਫਤੇਜੰਗ ਬਾਜਵਾ ਹਨਾ ਤੇ ਜਿੰਨੇ ਵੀ ਜਾਖੜ ਸਾਹਿਬ ਵੀ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ 1600 ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਪ੍ਰਧਾਨ ਮੰਤਰੀ ਜੀ ਉਹ ਹੀ ਦਵਾ ਦਿਓ ਜੀ ਤੁਸੀਂ ਬਾਕੀ ਬਾਅਦ 'ਚ ਦੇਖ ਲਾਂਗੇ ਜੀ ਸਮੋਹ ਦਾ ਕਹਾਂ ਜੀ ਮਾਈਨਿੰਗ ਬਦੇ ਮਿੱਟੀ ਕੱਢਣ ਦੇ ਵਾਅਦੇ ਮਾਈਨ ਹੋ ਰਹੀ ਹੈ ਮਿੱਟੀ ਗਰਿਆ ਹੋ ਰਹੀ ਹੈ ਜੀ ਅਸ਼ਵਨੀ ਸ਼ਰਮਨ ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ ਕੋਈ ਹੋਰ ਗੱਲ ਕਰੋ ਵਧੀਆ ਗੱਲ ਇੱਕ ਪੋਰਟਲ ਚੱਲਦੀ ਹੈ ਸਰ ਬਹੁਤ ਇੰਪੋਰਟੈਂਟ ਚੱਲਦੀ ਹੈ ਤੇ ਲੋਕੀ ਸ਼ਿਕਾਇਤ ਪਾ ਸਕਦੇ ਨੇ ਹਾਂਜੀ ਇੱਕ ਪੋਰਟਲ ਚੱਲਦੀ ਸੀਐਮ ਪੋਰਟਲ ਸਰ ਚੱਲਦੀ ਨੇ ਹਾਂਜੀ ਉਹ ਤੋਂ ਸਰ ਸ਼ਿਕਾਇਤਾਂ ਜਿਹੜੀਆਂ ਫਾਰਵਰਡ ਤੇ ਹੁੰਦੀਆਂ ਨੇ ਡਿਪਾਰਟਮੈਂਟਾਂ ਨੂੰ ਪਰ ਦੋ-ਦੋ ਮਹੀਨੇ ਲੱਗੇ ਕੋਈ ਕਾਰਵਾਈ ਨਹੀਂ ਨਹੀਂ ਜੀ ਹੁੰਦੀ ਹੈ ਜੀ ਕਾਰਵਾਈ ਉਹ ਮੇਰੇ ਕੋਲ ਹੀ ਆਉਂਦੀਆਂ ਨੇ ਜੀ ਸਰ ਇੱਕ ਮੇਰੀ ਸਰ ਪਰਸਨਲ ਤੁਹਾਡੀ ਹੋ ਸਕਦੀ ਹੈ ਪਰਸਨਲ ਕੋਈ ਨਿੱਜੀ ਹੋ ਸਕਦੇ ਮੈਨੂੰ ਦੱਸ ਦਿਓ ਕੋਈ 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 ਗੱਲ ਨਹੀਂ ਹੋ ਜੂਗੀ ਪਹਿਲਾਂ ਪਹਿਲਾਂ ਮੈਨੂੰ ਦੱਸੋ ਅਸ਼ਵਨੀ ਸ਼ਰਮਨ ਜੀ ਇਹ ਪੁੱਛੇ ਮੈਂ ਜਿੰਨੇ ਜਰ ਥੋੜੇ ਸਵਾਲ ਨਹੀਂ ਮੁੱਕਦੇ ਮੈਂ ਉਹਨਾਂ ਚਿਰ ਇੱਥੇ ਬੋਲ ਕੇ ਜਾਊਂਗਾ ਅਸ਼ਵੀਨ ਸ਼ਰਮਣ ਜੀ ਨੂੰ ਕਹੋ ਕਿ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਸ ਕਾਨਫਰੰਸਾਂ ਕਰਨ ਦੀ ਆਗਿਆਤ ਪਾਓ ਤੁਸੀਂ ਕਦੇ ਮੈਂ ਇੱਥੇ ਫਿਰਦੇ ਇੱਥੇ ਗੁਰਦਾਸਪੁਰ ਮੈਡੀਕਲ ਪੁੱਖੋ ਬੜਾ ਪਿੱਛੇ ਆ ਰਹੀ ਅੱਜ بڑے ਮੰਤਰੀ ਹੋਏ بڑے ਵੱਡੇ ਵੱਡੇ ਆਇਆ ਪਰ ਗੁਰਦਾਸਪੁਰ ਅੱਜ ਵੀ ਜਦੋਂ ਅਮਰਜੈਂਸੀ ਕਰਦੀ ਅੰਮ੍ਰਿਤਸਰ ਕੱਲਾ ਗੁਰਦਾਸਪੁਰ ਨਹੀਂ ਜੀ ਪੰਜਾਬ ਦੇ ਇਹਨਾਂ ਨੇ ਬੇੜਾ ਘਰ ਕੀਤਾ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਜਿੰਨੇ ਜਿੰਨੀ ਵਾਰ ਵੀ ਆਏ ਨੇ ਕਾਲੀ ਤੱਕ ਬੀਜੇਪੀ ਵੀ ਆਈ ਹੈ ਇਕੱਠੇ ਬੀਜੇਪੀ ਨੇ ਕੱਲੇ ਵੀ ਲੜਕੇ ਦੇਖਿਆ ਹੈ ਸੈਂ ਇਸ ਤੋਂ ਇਲਾਵਾ ਕਾਂਗਰਸ ਵੀ ਇੱਥੇ ਆਈ ਹੈ ਦੱਸੋ ਕਿਹੜਾ ਕੰਮ ਹੈ ਸਕੂਲ ਇਹਨਾਂ ਨੇ ਪੱਠਾ ਬਿਠਾਇਆ ਹੋਇਆ ਸੀ ਹਸਪਤਾਲ ਇਹਨਾਂ ਨੇ ਪੱਠਾ ਬਿਠਾਇਆ ਹੋਇਆ ਸੀ ਟੋਲ ਪਲਾਜ਼ੇ ਲਾਏ ਹੋਏ ਸੀ ਕੋਈ ਕੰਮ ਨਹੀਂ ਹੋਇਆ ਸੀ ਹੁਣ ਆ ਇਸ ਵਕਤ ਪੰਜਾਬ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਹੈ ਜਿਦੇ ਵਿੱਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ ਜਿਦੇ ਵਿੱਚ ਟੋਲ ਪਲਾਜ਼ੇ 17 ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਹੋ ਗਏ ਬਾਹਰ 36 ਲੱਖ ਰੁਪਏ ਪਰ ਡੇ ਬਚਦਾ ਜੀ ਲੋਕਾਂ ਦਾ ਉਹ ਬੰਦ ਹੋ ਗਏ ਹਾਲਾਂਕਿ ਉਹਨਾਂ ਦੀ ਮਿਆਦ ਕਾਫੀ ਦੇਰ ਪਹਿਲਾਂ ਬੰਦ ਹੋਣੇ ਚਾਹੀਦੇ ਸੀ ਪਰ ਚੱਲੀ ਜਾਂਦੇ ਸੀ ਅਸੀਂ ਬੰਦ ਕਰਤੇ ਆ ਕੇ ਹਾਂਜੀ ਐਸਐਸਐਫ ਦੇਸ਼ ਦੇ ਵਿੱਚ ਸਭ ਤੋਂ ਨੰਬਰ 1 ਸੜਕ ਸੁਰੱਖਿਆ ਦੇ ਵਿੱਚ ਨੰਬਰ 1 ਹੋਰ ਸੂਬੇ ਵੀ ਸਾਥੋਂ ਚੈੱਕ ਕੇ ਜਾ ਰਹੇ ਨੇ ਕਿ ਅਸੀਂ ਵੀ ਆਪਣੇ ਸੂਬਿਆਂ 'ਚ ਲਾਗੂ ਕਰਨਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 10 ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਵਾਸਤੇ ਸ਼ੁਰੂ ਕਰ ਰਹੇ ਹਾਂ ਠੀਕ ਹੈ ਨਾ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਆਮ ਲੋਕਾਂ ਦੇ ਪੱਖ ਦੇ ਆ ਰਹੇ ਨੇ ਤੇ ਬਿਜਲੀ ਦੇ ਵਿੱਚ 90% ਘਰਾਂ ਨੂੰ ਬਿਜਲੀ ਫ੍ਰੀ ਹੈ ਜਿਹੜੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ ਜਿਹੜਾ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਸੀਗਾ ਤੇ ਉੱਥੋਂ ਬਿਜਲੀ ਪੈਦਾ ਹੋ ਰਹੀ ਹੈ ਡੈਮਾਂ ਦੇ ਵਿੱਚ ਅਸੀਂ ਮੈਂ ਹੁਣ ਨਾਰਥ ਜ਼ੋਨ ਕਾਉਂਸਲ ਦੀ ਮੀਟਿੰਗ ਦੇ ਵਿੱਚ ਜਾ ਕੇ ਆਏ ਹਾਂ ਕਿ BBMP ਦੇ ਵਿੱਚ ਕੋਈ ਅਸੀਂ ਹੋਰ ਕੋਈ ਮੈਂਬਰ ਨਹੀਂ ਲੈਣਾ ਅਸੀਂ ਪੰਜਾਬ ਦਾ ਹੱਕ ਹੈ ਉੱਥੇ BBMP ਤੇ ਉਹ ਪੰਜਾਬ ਦੀ ਹੈ ਚੰਡੀਗੜ੍ਹ ਦਾ ਮੁੱਦਾ ਉਹਦੇ ਵਿੱਚ ਮੈਂ ਅਸੀਂ ਕਿਹਾ ਕਿ ਤੁਸੀਂ ਨਾ ਚੰਡੀਗੜ੍ਹ ਨਾ ਚੰਡੀਗੜ੍ਹ ਯੂਨੀਵਰਸਿਟੀ ਤੁਸੀਂ ਇਹਨੂੰ ਬਿਲਕੁਲ ਛੇੜ ਨਹੀਂ ਸਕਦੇ ਕਿਉਂਕਿ ਇਹ ਪੰਜਾਬ ਦੇ ਹੱਕ ਰਾਖਮੇ ਨੇ ਸੋ ਜਿੰਨਾ ਵੀ ਜਦੋਂ ਵੀ ਜਿੱਥੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਂਦੀ ਹੈ ਪੰਜਾਬ ਸਰਕਾਰ ਨਾਲ ਖੜਦੀ ਹੈ ਜਿਹੜੀ ਘਟਨਾ ਵਾਪਰੀ ਆ ਗਈ ਮਤਭਾਗੀ ਘਟਨਾ ਵਾਪਰੀ ਜਿਹੜੇ ਦਰਵੇਸ਼ੂ ਤੇ ਦੇਖੋ ਜੀ ਸਖਤ ਤੋਂ ਸਖਤ ਕਰ ਰਹੀ ਹੋਣੀ ਚਾਹੀਦੀ ਹੈ ਇਹ ਰੇਅਰੈਸਟ ਆਫ ਰੇਅਰ ਜੁਰਮਾਂ ਦੇ ਵਿੱਚ ਆਉਂਦਾ ਇਹਨੂੰ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਇਹਦੀ ਸਖਤ ਤੋਂ ਸਖਤ ਜਿੰਨੀ ਹੋ ਸਕਦੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਅਨਮਨੁੱਖੀ ਕਨੌਣੇ ਜੁਰਮਾਂ ਲਈ ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤੀ ਛੇਤੀ ਹੋ ਸਕੇ ਦਾ ਫਾਸਟ ਟਰੈਕ ਤੇ ਲੈ ਕੇ ਜਲਦੀ ਜਲਦੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ ਦੇ ਉਹਨਾਂ ਨੂੰ ਇਹ ਸਬਕ ਮਿਲ ਸਕੇ ਕਿ ਇਸ ਤਰ੍ਹਾਂ ਤੋਂ ਨਹੀਂ ਕਰ ਸਕਦਾ ਸਰ ਸਾਡੇ ਕੋਲ ਹੈਲਥ ਪੁਆਇੰਟ ਵੀ ਨਾ ਪ੍ਰੋਬਲਮ ਹੈ ਕਾਰਡੀਆਲੋਜੀ ਤੇ ਨੈਰੋਲੋਜੀ ਦੇ ਨੈਰੋਲੋਜੀ ਦੇ ਡਾਕਟਰ ਵੀ ਹੈਗੇ ਨੇ ਉਹਨਾਂ ਨਾਲ ਇਤਨੀ ਇੱਥੇ ਹੈਗੇ ਦੀ ਉਹਨਾਂ ਸਰਜਨ ਨਹੀਂ ਹੈਗੇ ਸਾਨੂੰ ਇਹ ਬਹੁਤ ਪ੍ਰੋਬਲਮ ਆ ਰਹੀ ਹੈ ਉਹਨਾਂ ਨਾਲ ਦਿਨਾਂ ਦੇ ਵਿੱਚ ਡਾਕਟਰਾਂ ਦੀ ਭਰਤੀ ਹੋ ਰਹੀ ਹੈ ਔਰ ਉਹਨਾਂ ਨਾਲ ਐਗਰੀਮੈਂਟ ਵੀ ਕੀਤੇ ਜਾ ਰਹੇ ਨੇ ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਬਾਰਡਰ ਏਰੀਆ ਦੇ ਵਿੱਚ ਇੱਕ ਵਾਰੀ ਅਪਾਇੰਟਮੈਂਟ ਹੋ ਜਾਂਦੀ ਹੈ ਬਾਅਦ ਬਦਲੀਆਂ ਬਦਲੀਆਂ ਕਰਵਾ ਲੈਂਦੇ ਨੇ ਅਸੀਂ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਇਸ ਪੰਜਾਬ ਦੇ ਵਿੱਚ ਤੁਸੀਂ ਸਰਕਾਰੀ ਨੌਕਰੀ ਸਰਕਾਰੀ ਡਾਕਟਰ ਦੇ ਤੌਰ ਤੇ ਸੀ ਰੱਖਣੇ ਅਸੀਂ ਤਨਖਾਹਾਂ ਵੱਧ ਵੀ ਦੇਵਾਂਗੇ ਪੱਤਾ ਵੀ ਦੇਵਾਂਗੇ ਬਾਰਡਰ ਏਰੀਆ ਦੇ ਅਲਾਉਂਸ ਦਾ ਪਰ ਤੁਹਾਨੂੰ 2 ਸਾਲ ਘੱਟੋ ਘੱਟ ਇੱਥੇ ਲਾ ਕੇ ਰਹਿ ਕੇ ਸੇਵਾ ਕਰਨੀ ਪਹੁੰਚ ਹੈ ਟੀਚਰ ਚਾਹੇ ਉਹ ਡਾਕਟਰ ਖਾਸ ਤੌਰ ਤੇ ਸੇਵਾਮੁਜਾ ਜਿਹੜੀ ਜਰੂਰੀ ਸੇਵਾਵਾਂ ਨੇ ਉਹ ਉਹਨਾਂ ਦੇ ਨਾਮ ਦੇ ਵਿੱਚ ਮੈਡੀਕਲ ਹਸਪੀਟਲ ਪਰਦਾਸ਼ ਤੋਂ ਵੱਡਾ ਮਿਲੇਗਾ ਕਿਉਂਕਿ ਬਹੁਤ ਪ੍ਰੋਬਲਮਾਂ ਦਾ ਪਰਦਾਸ਼ ਤੋਂ ਤੁਸੀਂ ਸਵਾਲ ਬਹੁਤ ਵਧੀਆ ਨੇ ਤੁਸੀਂ ਆਉਣ ਵਾਲੇ ਦਿਨਾਂ 'ਚ ਇੰਤਜ਼ਾਰ ਕਰੋ ਬਹੁਤ ਕੁਝ ਪੰਜਾਬ ਦੇ ਵਿੱਚ ਗੱਡੀ ਲੀ ਤੇ ਵਿਕਾਸ ਵਾਲੀ ਜਿਹੜੀ ਹੈ ਚੜ ਵੀ ਗਈ ਹੈ ਤੇ ਤੇਜ਼ ਵੀ ਹੋ ਰਹੀ ਹੈ ਸਪੀਡ ਉਹਦੀ ਆਉਣ ਵਾਲੇ ਦਿਨਾਂ 'ਚ ਬਹੁਤ ਜਿਹੜੀਆਂ ਬਾਰਡਰ ਏਰੀਆ ਖਾਸ ਤੌਰ ਤੇ ਸਾਡੇ ਜਿਵੇਂ ਤਰਨਤਾਰਨ ਦੇ ਵਿੱਚ ਕੋਈ ਕੁੜੀਆਂ ਦਾ ਕਾਲਜ ਨਹੀਂ ਸੀ ਬੜੀ ਲੋਕਾਂ ਨੇ ਮੰਗ ਕੀਤੀ ਬਾਈ ਇਲੈਕਸ਼ਨ 'ਚ ਤੇ ਅਸੀਂ ਕੁੜੀਆਂ ਦੇ ਕਾਲਜ ਦਾ ਵੀ ਜਿਹੜਾ ਉੱਥੇ ਫੈਸਲੇ ਤਿਆਰ ਹੋ ਰਹੀਆਂ ਨੇ ਹੁਣ ਤੇ ਜਿਹੜਾ ਤਰਨਤਾਰਨ ਸ਼ਹਿਰ ਦੇ ਵਿੱਚ ਇੱਕ ਓਵਰ ਬ੍ਰਿਜ ਸੀਗਾ ਜਿਹੜਾ ਜੰਡੇਆਲਾ ਗੁਰੂ ਨੂੰ ਟਰੈਕ ਜਾਂਦਾ ਫਟ ਕਹਿੰਦੇ ਜੰਡੇਆਲਾ ਗੁਰੂ ਵਾਲਾ ਫਟ ਕਹਿੰਦੇ ਪੂਰਾ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਸੀ ਉਹ ਵੀ ਬਣ ਰਿਹਾ ਜੀ 2024 ਦੇ 2020 ਦੇ 10 ਮਹੀਨੇ 15 ਤਰੀਕ ਨੂੰ ਇੱਕ 12 ਸਾਲ ਦੀ ਪੁਰੀ ਨਾਲ ਗੁਰਦਾਸਪੁਰ ਇਸ ਪਰ ਗਲਤ ਹੜਕ ਕੀਤੀ ਗਈ ਚਾਰ ਮਿੰਟਾਂ ਦੇ ਤੇ ਗੁਰਦਾਸਪੁਰ ਪ੍ਰੋਸੈਸ ਨੇ ਅਜੇ ਕੋਈ ਕਾਰਵਾਈ ਉਹਨਾਂ ਦੇ ਪੱਧਰ 'ਤੇ ਗਿਆ ਕੋਈ ਨਹੀਂ ਉਹਨਾਂ 'ਤੇ ਪੜਚਾ ਹੋ ਚੁੱਕਾ ਹੈ ਮੈਂ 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 ਇਹਦੇ ਬਾਰੇ ਮੈਂ ਮੈਂ ਇਹਦੇ ਬਾਰੇ ਪਤਾ ਕਰ ਲੈਣਾ ਸੀ ਉਹਨਾਂ ਨੂੰ ਪ੍ਰੋਗਰਾਮ ਕਰਾਇਆ ਗਿਆ ਸੀ 300 ਸਾਲਾ ਉਹ ਅਮਨ ਰੋੜਾ ਜੀ ਨੇ ਪੀਸੀ ਨਾਲ ਕਿਹਾ ਜੀ ਪੀਐਮ ਸਾਹਿਬ ਨੂੰ ਸੱਚਾ ਹੀ ਲਗਰੋਂ ਪਾਏ ਨਹੀਂ ਉਹਨਾਂ ਮਰਜ਼ੀ ਹੀ ਹੋਣਾ ਸੀ ਐ ਤੱਕੇ ਨਾ ਤੇ ਲੈਣ ਸਾਡੇ ਪਰ ਅਸੀਂ ਸਾਰਿਆਂ ਨੂੰ ਬੁਲਾ ਚਲੋ ਇਹ ਤਾਂ ਪ੍ਰਧਾਨ ਮੰਤਰੀ ਸਾਹਿਬ ਦੀ ਮਰਜ਼ੀ ਹੈ ਕੋਈ ਆਉਣ ਜਾਂ ਨਾ ਆਉਣ ਜਾਂ ਉਹਨਾਂ ਦੀ ਸ਼ਰਦਾ ਕਿੰਨੀ ਕ ਹੈ ਉਸ ਉਸ ਪ੍ਰਤੀ ਜਾਂ ਉਸ ਕੁਰਬਾਨੀ ਪ੍ਰਤੀ ਉਹਨਾਂ ਦੀ ਕਿੰਨੀ ਕ ਸ਼ਰਦਾ ਹੈ ਜਾਂ ਉਹਨਾਂ ਦਾ ਕੀ ਨਜ਼ਰੀਆ ਹੈ ਉਸ ਬਲੀਦਾਨ ਪ੍ਰਤੀ ਜਿਹੜਾ ਕਿ ਮਤਲਬ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਬਲੀਦਾਨ ਹੋਇਆ ਪਰ ਅਸੀਂ ਆਪਣੇ ਵੱਲੋਂ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਛੱਡੀ ਔਰ ਹਾਜੇ ਵੀ ਉੱਥੇ ਜਿਹੜੇ ਪ੍ਰੋਗਰਾਮ ਜਾਰੀ ਨੇ ਹਾਜੇ ਚੱਲਦੇ ਰਹਿਣਗੇ ਚਾਹੇ ਉਹ ਲਾਈਟ ਹੈਂਡ ਸਾਊਂਡ ਹੈ ਚਾਹੇ ਉਹ ਵਿਧਾਨ ਸਭਾ ਜਮੂਕ ਸੈਸ਼ਨ ਹੋ ਰਿਹਾ ਸਟੂਡੈਂਟਸ ਦਾ ਤੇ ਨਾਲ ਨਾਲ ਪੈਂਟ ਸਿਟੀ ਵੀ ਉੱਥੇ ਰਹਿਣਗੇ ਤੇ ਜਦੋਂ ਵੀ ਜਿੰਨੀ ਵੀ ਸ੍ਰਧਾਲੂ ਸੰਗਤ ਜਿੰਨੀ ਵੀ ਜਾਣਾ ਚਾਹੁੰਦੀ ਹੈ ਉਹ ਜਾ ਕੇ ਉੱਥੇ ਦਰਸ਼ਨ ਕਰ ਸਕਦੀ ਹੈ ਬਹੁਤ-ਬਹੁਤ ਧੰਨਵਾਦ ਤੁਹਾਡਾ ਬੰਦਿਸਾ ਸਿੱਟਕੋ ਜੀ ਅੱਛਾ